ਜਦੋਂ ਉੱਥੇ ਗਿਆ, ਉਹਨਾਂ ਨੇ ਕਿਹਾ ਕਿ ਜੀ ਮੁੰਡਾ ਸਕੂਲ ਕਾਲਜ ਦਾ ਏਜ ਦਾ ਮੁੰਡਾ ਤੇ ਅਸੀਂ ਚਾਹੁੰਦੇ ਸ਼ੇਵ ਕਰੇ ਬਿਲਕੁਲ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਜੀ ਕਿ ਸ਼ੇਵ ਤਾਂ ਨਹੀਂ ਮੈਂ ਕਰਨਾ ਚਾਹੁੰਦਾ, ਮੇਰੇ ਫੈਨਸ ਨੇ, ਲੋਕ ਮੈਨੂੰ ਜਾਣਦੇ ਨੇ ਦਾੜ੍ਹੀ ਕਰਕੇ। ਅੱਛਾ, ਮੈਨੂੰ ਐ ਲੱਗਿਆ ਕਿ ਮੈਂ ਸ਼ੇਵ ਕਰਾਤੀ, ਮੈਨੂੰ ਕੋਈ ਪਛਾਣੂਗਾ ਨਹੀਂ। ਅਸੀਂ ਲੰਡਨ ਸ਼ੂਟ ਕਰ ਰਹੇ ਸੀ, ਚਾਹ ਪੀਣ ਕਿਤੇ ਚਲੇ ਗਏ। ਕਿ ਮੈਂ ਸੋਚਿਆ ਕਿ ਚੱਲ ਵਧੀਆ ਕਿ ਹੁਣ ਇੱਕ ਡੇਢ ਮਹੀਨਾ ਐਂ ਫਿਰਿਆ ਤੁਰਿਆ ਕਰਾਂਗੇ। ਮੈਂ ਗਿਆ, ਜਾਣ ਸਾਰ ਹੀ ਮੈਨੂੰ ਕੌਫੀ ਵਾਲਾ ਬੰਦਾ ਕਹਿੰਦਾ, ਭਾਜੀ ਤੁਸੀਂ ਸ਼ੇਵ ਕਰਾਤੀ। <laughs> ਓਨਾ ਹੀ ਹੰਡਰਡ ਪਰਸੈਂਟ ਆ।
ਪਰ ਤੁਹਾਡੀਆਂ ਫਿਲਮਾਂ ਦੇ ਵਿੱਚ ਨਾ ਬਾਈ ਜੀ, ਤੁਹਾਡੀ ਬਾਡੀ ਨੂੰ ਲੈ ਕੇ ਬੜੇ ਐਕਸਪੈਰੀਮੈਂਟ ਨੇ, ਚਾਹੇ ਇਸ ਤੋਂ ਪਹਿਲੇ ਵਾਲੀ ਫਿਲਮ ਆ, ਉਹ ਤਾਂ ਜਮਾਂ ਹੀ ਮਤਲਬ ਇੱਕ ਤਰ੍ਹਾਂ ਸੌ ਕੇ ਜੀ ਲਾ ਲਓ ਵੀ ਇੱਕਦਮ ਮੁੜ ਕੇ ਪੰਜਾਹ ਕੇ ਜੀ।
ਹਾਂਜੀ, ਹੂੰ ਹਾਂਜੀ ਹਾਂਜੀ।
ਹੁਣ ਇਸ ਫਿਲਮ ਦੇ ਵਿੱਚ ਵੀ ਤੁਹਾਡੀਆਂ ਕਾਫੀ ਲੁੱਕਸ ਚੇਂਜ ਨੇ। ਇਹ ਫਿਰ ਸਰੀਰ ਦਾ ਐਕਸਪੈਰੀਮੈਂਟ ਕਰਨੇ ਠੀਕ ਲੱਗਦੇ ਨੇ ਤੁਹਾਨੂੰ?
ਨਹੀਂ ਵੀਰੇ, ਅਸਲ 'ਚ ਪਹਿਲਾਂ ਜਦੋਂ ਮੰਨ ਲਓ ਰੌਕੀ ਮੈਂਟਲ ਆਈ, ਉਹਦੇ ਵਿੱਚ ਮੇਰੀ ਉਹੀ ਲੁੱਕ ਸੀ।
ਹੂੰ
ਦਿਲ ਦੀਆਂ ਗੱਲਾਂ ਆਈ, ਉਹ 'ਚ ਵੀ ਉਹੀ ਲੁੱਕ ਸੀ।
ਹਾਂ।
ਜਿੰਦੇ ਮੇਰੀ ਆਈ, ਉਹ 'ਚ ਵੀ ਉਹੀ ਲੁੱਕ ਸੀ। ਤਾਂ ਮੈਨੂੰ ਇਹ ਲੱਗ ਰਿਹਾ ਸੀ ਯਾਰ ਮੈਂ ਸੇਮ ਕਰੈਕਟਰ ਹੀ ਵਾਰੀ-ਵਾਰੀ ਪਲੇ ਕਰ ਰਿਹਾ, ਸੁਭਾਅ ਵੀ ਕਰੈਕਟਰ ਦਾ ਸੇਮ ਹੈ, ਕਿਉਂਕਿ ਇੱਕ ਥੋੜ੍ਹੀ ਜਿਹੀ ਇਹੋ ਜਿਹੀ ਵੀ ਇੱਕ ਉਹ ਹੁੰਦੀ ਹੈ ਕਿ ਜਿਹੜਾ ਜਿਹੋ ਜਿਹਾ ਬੰਦਾ ਜਿਹੋ ਜਿਹੇ ਗਾਣੇ ਕਰ ਰਿਹਾ, ਉਹ ਤੋਂ ਉਹੋ ਜਿਹੇ ਗਾਣੇ ਕਰਾਏ ਜਾਂਦੇ ਨੇ।
ਹੂੰ ਹਾਂ ਹਾਂ।
ਜੇ ਤੁਹਾਡਾ ਇੱਕ ਵਾਰੀ ਗਾਲ ਨਹੀਂ ਕੱਢਣੀ ਹਿੱਟ ਹੋ ਗਿਆ, ਤਾਂ ਤੁਹਾਨੂੰ ਗਾਲ ਨਹੀਂ ਕੱਢਣੀ ਵਰਗੇ ਹੀ ਗਾਣੇ ਕਰਨ ਨੂੰ ਕਿਹਾ ਜਾਊਗਾ, ਕਿਉਂਕਿ ਉਹੀ ਚੱਲਦੇ ਨੇ।
ਹਾਂ।
ਸਿਮਿਲਰਲੀ ਜੇ ਤੁਹਾਡੀ ਇੱਕ ਸਰਟਨ ਟਾਈਪ ਦੀ ਫਿਲਮ ਹਿੱਟ ਹੋ ਗਈ, ਤਾਂ ਤੁਹਾਨੂੰ ਉਹੋ ਜਿਹੇ ਕਰੈਕਟਰ ਦਿੱਤੇ ਜਾਣਗੇ।
ਹਾਂਜੀ।
ਮੈਨੂੰ ਲੱਗਦਾ ਜੇ ਤੁਹਾਡਾ ਕੋਈ ਸਕਸੈਸਫੁਲ ਹੋ ਗਿਆ, ਹੋ ਸਕਦਾ ਤੁਹਾਡੇ ਓਵਰਆਲ ਟੈਲੈਂਟ ਦਾ ਜਾਂ ਤੁਹਾਡੇ ਓਵਰਆਲ ਪੋਟੈਂਸ਼ੀਅਲ ਦਾ ਉਹ ਪੱਚੀ ਤੀਹ ਪਰਸੈਂਟ ਹੀ ਹੋਵੇ, ਹੋਰ ਸ਼ੇਡਸ ਤੁਸੀਂ ਕਰ ਕਰਨ ਦੀ ਸ਼ਮਤਾ ਰੱਖਦੇ ਹੋ।
ਹੂੰ ਹੂੰ ਹੂੰ
ਪਰ ਮੈਂ ਬਿਜ਼ਨਸ ਨੂੰ ਵੀ ਸਮਝਦਾ ਕਿ ਹਰ ਬੰਦੇ ਨੂੰ ਤਾਂ ਐਵੇਂ ਹੈ ਕਿ ਜੇ ਮਨਦੀਪ ਬਾਈ ਪੋਡਕਾਸਟ ਵਧੀਆ ਕਰਦਾ, ਮੈਂ ਮਨਦੀਪ ਬਾਈ ਤੋਂ ਪੋਡਕਾਸਟ ਹੀ ਕਰਾਵਾਂ ਯਾਰ, ਇਹ ਤੋਂ ਮੈਂ ਕੈਮਰਾ ਨਾ ਕਰਾਵਾਂ।
ਹੂੰ ਹੂੰ
ਪਰ ਹੋ ਸਕਦਾ ਜੇ ਤੁਹਾਡਾ ਮਨ ਹੋਵੇ ਕੈਮਰਾ ਕਰਨ ਦਾ, ਤੁਹਾਡੇ 'ਚੋਂ ਪੋਟੈਂਸ਼ੀਅਲ ਹੋ ਸਕਦਾ ਹੋਵੇ।
ਹੂੰ ਹੂੰ
ਹੁਣ ਜੇ ਤੁਸੀਂ ਕੈਮਰਾ ਕਰਨਾ ਚਾਹੁੰਦੇ ਹੋ, ਉਹ ਤੁਸੀਂ ਆਪਦੇ ਐਕਸਪੈਂਸ 'ਤੇ ਆ ਰਿਸਕ ਲੈ ਸਕਦੇ ਹੋ।
ਹੂੰ
ਉਵੇਂ ਤਬਾਹ ਮੈਂ ਆਪਣੇ ਐਕਸਪੈਂਸ 'ਤੇ ਰਿਸਕ ਲਿਆ ਸੀ ਕਿ ਮੈਂ ਚਾਹੁੰਦਾ ਕਿ ਇਹੋ ਜਿਹਾ ਕਰੈਕਟਰ ਜੋ ਰੌਕੀ ਮੈਂਟਲ ਵਰਗਾ ਨਾ ਹੋਵੇ, ਦਿਲ ਦੀਆਂ ਗੱਲਾਂ ਵਰਗੇ ਲਾਡੀ ਵਰਗਾ ਨਾ ਹੋਵੇ, ਉਹੋ ਜਿਹਾ ਪਰਫੋਰਮ ਕਰਾਂ।
ਹੂੰ ਹਾਂ। ਹੂੰ
ਉਹ ਇਮੇਜ ਤੋੜਨ ਲਈ, ਉਹ ਬਿੰਬ ਤੋੜਨ ਲਈ ਮੈਂ ਆਪਦੀ ਭਾਵੇਂ ਲੁੱਕ ਨੂੰ ਲੈ ਕੇ, ਵੇਟ ਨੂੰ ਲੈ ਕੇ, ਕਿਉਂਕਿ ਇਹੀ ਚੀਜ਼ਾਂ ਸੀਗੀਆਂ ਜੋ ਮੈਨੂੰ ਮੈਂ ਬਣਾਉਂਦੀਆਂ ਸੀ।
ਹੂੰ ਹੂੰ
ਭਾਵੇਂ ਤੁਸੀਂ ਕਹਿ ਸਕਦੇ ਹੋ ਮੇਰੀ ਫਿਜ਼ੀਕ ਸੀ ਜਾਂ ਮੇਰੇ ਕੱਪੜੇ ਪਾਉਣ ਦਾ ਢੰਗ ਸੀ, ਦਾੜ੍ਹੀ ਸੀ, ਉਹ ਮੈਂ ਤਬਾਹ ਦੇ ਵਿੱਚ ਉਦੋਂ ਉਹ ਚੀਜ਼ ਕੀਤੀ ਸੀ।
ਹੂੰ ਹੂੰ ਹੂੰ
ਇਹਦੇ ਲਈ ਮੈਂ ਪਲਾਨ ਨਹੀਂ ਸੀ ਕੀਤਾ।
ਅੱਛਾ।
ਇਹਦੇ ਲਈ ਤਾਂ ਜਦੋਂ ਮੈਂ ਗਿਆ, ਮੈਨੂੰ ਤਾਂ ਸੀ ਕਿ ਸੋ ਜੋ ਮੇਰੀ ਲੁੱਕ ਹੈ ਉਸੇ ਲੁੱਕ ਦੇ ਵਿੱਚ ਮੇਰੀ ਹੋਊਗੀ ਸਾਰੀ।
ਹੂੰ
ਪਰ ਜਦੋਂ ਉੱਥੇ ਗਿਆ, ਉਹਨਾਂ ਨੇ ਕਿਹਾ ਕਿ ਜੀ ਮੁੰਡਾ ਸਕੂਲ ਕਾਲਜ ਦਾ ਏਜ ਦਾ ਮੁੰਡਾ ਤੇ ਅਸੀਂ ਚਾਹੁੰਦੇ ਸ਼ੇਵ ਕਰੇ ਬਿਲਕੁਲ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਜੀ ਕਿ ਸ਼ੇਵ ਤਾਂ ਨਹੀਂ ਮੈਂ ਕਰਨਾ ਚਾਹੁੰਦਾ, ਮੇਰੇ ਫੈਨਸ ਨੇ, ਲੋਕ ਮੈਨੂੰ ਜਾਣਦੇ ਨੇ ਦਾੜ੍ਹੀ ਕਰਕੇ।
ਹਾਂ।
ਪਰ ਜਦੋਂ ਉਹਨਾਂ ਦਾ ਸੈਟਅਪ ਦੇਖਿਆ, ਮਤਲਬ ਉਹਨਾਂ ਦੇ ਕੋਸਟਿਊਮਸ, ਉਹਨਾਂ ਦੀ ਸਕ੍ਰਿਪਟਿੰਗ, ਉਹਨਾਂ ਦੇ ਪ੍ਰੋਪਸ, ਉਹ ਇੰਨੀ ਡਿਟੇਲ 'ਚ ਉਹਨਾਂ ਨੇ ਕੰਮ ਕੀਤਾ ਹੋਇਆ ਸੀ, ਤਾਂ ਮੈਂ ਸਮਝਿਆ ਕਿ ਯਾਰ ਮੇਰੇ ਕਿਰਦਾਰ ਨੂੰ ਲੋੜ ਹੈ ਇਸ ਚੀਜ਼ ਦੀ।
ਹੂੰ ਹਾਂ।
ਦੂਜਾ ਮੈਨੂੰ ਐਂ ਵੀ ਲੱਗਦਾ ਕਿ ਵੀਰੇ ਕੰਮ ਦੇ ਲਈ, ਕਿਰਦਾਰ ਦੇ ਲਈ, ਫਿਲਮ ਦੇ ਲਈ ਮੈਂ ਦਾੜ੍ਹੀ ਕੱਟਣੀ ਕੋਈ ਵੱਡੀ ਗੱਲ ਨਹੀਂ, weight ਗੇਨ ਕਰਨਾ ਕੋਈ ਵੱਡੀ ਗੱਲ ਨਹੀਂ।
ਹੂੰ। ਹਾਂ। ਹੂੰ।
ਜੇ ਕੋਈ ਚੀਜ਼ ਕਰਨੀ ਤੁਹਾਨੂੰ ਚੰਗੀ ਲੱਗਦੀ ਹੈ, ਉਹ ਤੁਹਾਡਾ ਉਹ 'ਚ ਪੈ ਤੁਹਾਡਾ ਹਾਰਟ ਉਹਦੇ ਵਿੱਚ ਹੈ, ਤਾਂ ਇਹ ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ।
ਕੰਮ ਲਈ ਹਰ ਬੰਦਾ ਸੈਕਰੀਫਾਈਸ ਕਰਦਾ ਜੀ।
ਹੂੰ ਇਹਦੇ ਵਿੱਚ ਕਈ ਵਾਰੀ ਹੁੰਦਾ ਨਾ ਜਿਵੇਂ weight gain ਕਰਨਾ ਜਾਂ ਇਹਨੂੰ ਘਟਾ ਲੈਣਾ, ਇੱਕਦਮ ਤੁਸੀਂ ਚੇਂਜ ਕਰਦੇ ਰਹਿੰਦੇ ਹੋ, ਅ, ਇਹਦੇ ਨਾਲ ਪ੍ਰੋਬਲਮਸ ਵੀ ਕਹਿੰਦੇ ਬਹੁਤ ਆਉਂਦੀਆਂ ਨੇ ਬਾਡੀ ਦੇ ਵਿੱਚ, ਉਹ ਫਿਰ ਕਿਵੇਂ ਫਿਰ ਮੈਨੇਜ ਕਰਦੇ ਹੋ ਤੁਸੀਂ?
ਹਾਂਜੀ ਵੀਰੇ, ਮਤਲਬ ਮੇਰਾ ਤਾਂ ਕਿਉਂਕਿ ਮੈਂ ਕਾਫੀ ਦੇਰ ਤੋਂ ਟ੍ਰੇਨ ਕਰ ਰਿਹਾ ਤੇ ਮੈਨੂੰ ਭਾਰ ਵਧਾਉਣਾ ਘਟਾਉਣਾ ਕੋਈ ਐਡਾ ਔਖਾ ਕੰਮ ਲੱਗਦਾ ਨਹੀਂ।
ਹਾਂ। ਕੋਈ ਬਹੁਤਾ ਈਜ਼ੀ ਤੁਹਾਡੇ ਲਈ ਨਹੀਂ।
ਹਾਂਜੀ। ਦੂਜਾ weight lose ਅਸੀਂ ਕੋਈ ਜਾਂ ਤਾਂ ਹੋਵੇ ਤੁਸੀਂ ਮਹੀਨੇ 'ਚ ਕਰਨਾ ਹੋਵੇ, ਦੋ ਮਹੀਨੇ 'ਚ ਕਰਨਾ ਹੋਵੇ, ਫਿਰ ਤੁਹਾਨੂੰ ਸਟ੍ਰੈਸ ਹੁੰਦਾ।
ਹੂੰ।
ਮੈਂ ਤਾਂ ਛੇ ਮਹੀਨੇ ਲਾ ਕੇ ਭਾਰ ਘਟਾਇਆ ਸੀਗਾ।
ਅੱਛਾ।
ਸੋ ਇਸ ਤਾਂ ਹੌਲੀ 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 ਲੰਬਾ ਪ੍ਰੋਸੈਸ ਹੈ, ਪਰ ਕਿਉਂਕਿ ਮੈਂ ਚੀਜ਼ ਪਹਿਲਾਂ ਕੀਤੀ ਹੋਈ ਹੈ, ਪਹਿਲਾਂ ਮੇਰਾ ਭਾਰ ਬਹੁਤ ਜ਼ਿਆਦਾ ਸੀ ਜਦੋਂ ਮੈਂ ਘਟਾਇਆ ਸੀ, ਤਾਂ ਮੈਨੂੰ ਹੁੰਦਾ ਕਿ ਕੋਈ ਨਾ ਆਰਾਮ ਨਾਲ ਲੱਗੇ ਰਵਾਂਗੇ।
ਹੂੰ। ਹੂੰ।
ਕੋਈ ਮੈਨੂੰ ਇਨਸਿਕਿਉਰਿਟੀ ਨਹੀਂ ਹੁੰਦੀ ਕਿ ਯਾਰ ਮੈਂ ਐਵੇਂ ਦਿਖ ਨਹੀਂ ਰਿਹਾ, ਮੇਰੀ ਦਾੜ੍ਹੀ ਕੱਟੀ ਗਈ, ਐਵੇਂ ਹੋ ਗਿਆ।
ਹੂੰ। ਹੂੰ।
ਕਈ ਵਾਰੀ ਮੈਂ ਸਨੈਪਚੈਟ ਬਿਨਾਂ ਨਹਾਤੇ ਪਾ ਦਿੰਦਾ, ਮੈਨੂੰ ਐਡਾ ਕੋਈ ਮੈਨੂੰ ਆਪਣੀ ਬੋਡੀ ਨੂੰ ਲੈ ਕੇ ਇੰਨੀ ਇਨਸਿਕਿਉਰਿਟੀ ਨਹੀਂ ਹੈਗੀ।
ਹੂੰ। ਤੇ ਜਦੋਂ ਦਾੜ੍ਹੀ ਕਟਾ ਕੇ ਘਰੇ ਪਹੁੰਚੇ?
ਇੱਕ ਵਾਰ ਮੰਮੀ ਦਾ ਬਹੁਤ ਸ਼ੌਕ ਹੋਇਆ, ਹੋ ਆ ਕੀ ਕਰਤਾ ਤੂੰ?
ਹਾਂ।
ਮੈਂ ਚਲੋ ਠੀਕ। ਅੱਛਾ, ਮੈਨੂੰ ਐਂ ਲੱਗਿਆ ਕਿ ਮੈਂ ਸ਼ੇਵ ਕਰਾਤੀ, ਮੈਨੂੰ ਕੋਈ ਪਛਾਣੂਗਾ ਨਹੀਂ।
ਅੱਛਾ।
ਅਸੀਂ ਲੰਡਨ ਸ਼ੂਟ ਕਰ ਰਹੇ ਸੀ, ਚਾਹ ਪੀਣ ਕਿਤੇ ਚਲੇ ਗਏ, ਕਿ ਮੈਂ ਸੋਚਿਆ ਕਿ ਚੱਲ ਵਧੀਆ ਕਿ ਹੁਣ ਇੱਕ ਡੇਢ ਮਹੀਨਾ ਐਂ ਫਿਰਿਆ ਤੁਰਿਆ ਕਰਾਂਗੇ।
ਹੂੰ।
ਮੈਂ ਗਿਆ ਜਾਣ ਸਾਰ ਹੀ ਮੈਨੂੰ ਕੌਫੀ ਵਾਲਾ ਬੰਦਾ ਕਹਿੰਦਾ, ਭਾਜੀ ਤੁਸੀਂ ਸ਼ੇਵ ਕਰਾਤੀ?
<laughs>
ਉੱਥੇ ਪਾਕਿਸਤਾਨੀ ਬਹੁਤ ਸੀ ਆਪਣੇ ਭਰਾ, ਉਹਨਾਂ ਨੇ ਕਿਹਾ ਭਾਈਨ ਭਾਈਨ, ਭਾਈਜਾਨ ਨੂੰ ਐ ਕਹਿੰਦੇ ਨੇ, ਭਾਈਨ ਦਾੜ੍ਹੀ ਕਟਾ ਦਿੱਤੀ ਤੁਸੀਂ?
ਹਾਂ। <laughs> ਕਿਉਂਕਿ ਦਾੜ੍ਹੀ ਨਾਲ ਤਾਂ ਪਛਾਣ ਹੈ ਤੁਹਾਡੀ, ਦਾੜ੍ਹੀ ਤਾਂ ਬਹੁਤ ਲੋਕ।
ਹਾਂਜੀ ਵੀਰੇ, ਹਾਂਜੀ। ਨਹੀਂ, ਮੈਨੂੰ ਰੱਖਣੀ ਦਾੜ੍ਹੀ ਬਹੁਤ ਚੰਗੀ ਲੱਗਦੀ ਹੈ। ਮੈਂ ਜੇ ਤੁਸੀਂ ਮੈਨੂੰ ਕਹੋਗੇ ਮੇਰੀ ਕੋਈ ਮਤਲਬ ਮੇਰੀ ਮਰਜ਼ੀ ਨਾਲ ਨਹੀਂ ਮੈਂ ਸ਼ੇਵ ਕੀਤੀ, ਪਰ ਉਹ ਰਿਕੁਆਇਰਮੈਂਟ ਸੀ ਕਰੈਕਟਰ ਦੀ।
ਹੂੰ।
ਇੱਕ ਥੋੜ੍ਹਾ ਜਿਹਾ ਐਂ ਵੀ ਲੱਗਦਾ ਵੀਰੇ ਕਿ ਲੋਕਾਂ ਨੂੰ ਨਾ ਕੁਝ ਨਵਾਂ ਦੇਖਣ ਦਾ ਮੌਕਾ ਮਿਲੂਗਾ।
ਹਾਂ।
ਜੋ ਤੁਹਾਡੀ ਸੇਮ ਐਗਜ਼ੈਕਟ ਸੇਮ ਲੁੱਕ, ਤੁਸੀਂ ਉਹੀ ਲੁੱਕ 'ਚ ਗਾਣੇ 'ਚ ਆ ਰਹੇ ਹੋ, ਉਸੇ ਲੁੱਕ 'ਚ Snapchat, Instagram photo, everything is same, ਤਾਂ ਨਾ ਤੁਹਾਡਾ ਉਹ ਪਰਫਾਰਮੈਂਸ ਤੁਸੀਂ ਭਾਵੇਂ ਵਧੀਆ ਵੀ ਕਰ ਲਓ, ਬਲੀਵੇਬਲ ਨਹੀਂ ਲੱਗਦੀ, ਕਿਉਂਕਿ ਤੁਸੀਂ ਉਹ ਚਿਹਰੇ ਨੂੰ ਬਹੁਤ ਚੰਗੀ ਤਰ੍ਹਾਂ ਪਛਾਣਦੇ ਹੋ।
ਹੂੰ। ਹੂੰ। ਹਾਂ।
ਤੁਸੀਂ ਉਹ ਚਿਹਰੇ ਨੂੰ ਦੋ ਦਿਨ ਪਹਿਲਾਂ ਹੀ ਗਾਣੇ 'ਚ ਦੇਖਿਆ, ਟੀ ਵੀ 'ਤੇ ਦੇਖਿਆ।
ਹਾਂ।